ਤਰਨ ਤਾਰਨ ਦੀ ਜਿਮਨੀ ਚੋਣ ਤੋਂ ਬਾਅਦ ਜਿਸ ਤਰ੍ਹਾਂ ਇੱਕ ਬਿਆਨ ਵੀ ਆ ਕਿ ਸ਼ਾਇਦ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦਾ ਕਿ ਅਕਾਲੀ ਦਲ ਨਾਲ ਜਿਹੜਾ ਹੈਗਾ ਸਮਝੌਤਾ ਹੋ ਸਕਦਾ, ਕੀ ਇਹ ਬਿਆਨ ਹੈ ਜਾਂ ਮੀਡੀਆ ਦੇ ਵਿੱਚ ਇੱਕ ਪੋਸਟਰ ਹੀ ਚੱਲਦਾ ਰਹਿੰਦਾ ਜੀ? ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਇਸ ਵਕਤ ਮੌਜੂਦ ਹਾਂ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਦੇ। ਇਸ ਵਕਤ ਪਹੁੰਚੇ ਨੇ ਇਮਾਨ ਸਿੰਘ ਜੀ ਮਾਨ। ਇਮਾਨ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਰ, ਕਿੱਦਾਂ ਦੇਖਦੇ ਹੋ ਜਿਹੜੀ ਇਹ ਮੂਵਮੈਂਟ ਆ, ਕੀ ਇਹ ਪੰਜਾਬ ਦੀ ਆਪਾਂ ਕਹੀਏ ਚੰਡੀਗੜ੍ਹ ਦੇ ਉੱਤੇ ਦਾਅਵੇਦਾਰੀ ਦੀ ਆ ਜਾਂ ਸੈਨੇਟ ਬਚਾਉਣ ਦੀ ਹੈ?
ਦੇਖੋ ਜੀ, ਦੋਨੋਂ ਆਪਸ 'ਚ ਰਲੇਵਾਂ ਰੱਖਦੇ ਹੈਗੇ ਆ। ਪੰਜਾਬ ਤੋਂ ਲਗਾਤਾਰ ਸਾਡਾ ਇਲਾਕੇ ਖਿੱਚੇ ਗਏ ਹੈਗੇ ਆ, ਇਹਨੂੰ ਟੋਟਾ ਟੋਟਾ ਕੀਤਾ ਗਿਆ, ਸਾਡੀ ਬੋਲੀ ਦੇ ਉੱਤੇ ਕਾਬਜ ਹੋਏ ਹੈਗੇ ਆ। ਔਰ ਪੰਜਾਬ ਯੂਨੀਵਰਸਿਟੀ ਜਿਹੜੀ ਲਾਹੌਰ 'ਚ ਬਸਦੀ ਸੀ, ਸਿਮਲੇ ਹੋ ਕੇ ਇੱਥੇ ਆਈ ਹੈ, ਔਰ ਚੰਡੀਗੜ੍ਹ ਵੀ ਪੰਜਾਬ ਤੋਂ ਖੋਹਿਆ ਗਿਆ, ਤੇ ਹੁਣ ਇਹਦੇ ਉੱਤੇ ਸੈਂਟਰ ਦੇ ਪੱਖ ਦੀ ਹਾਵੀ ਸੈਨੇਟ ਇਕੱਤੀ ਮੈਂਬਰੀ ਕਰਨ ਦੀ ਤਿਆਰੀ ਹੋ ਰਹੀ ਹੈ, ਜਿਸ ਕਰਕੇ ਜਦ ਉਰੇ ਸਾਰੇ ਜਿਹੜੇ ਵਿਦਿਆਰਥੀਆਂ ਇਕੱਠੇ ਹੋ ਕੇ ਇਸ ਯੂਨੀਵਰਸਿਟੀ ਦੇ ਡੈਮੋਕ੍ਰੈਟਿਕ ਫੰਕਸ਼ਨਿੰਗ ਵਾਸਤੇ, ਜਿਹਦੇ ਵਿੱਚ ਚਾਲੀ ਪਰਸੈਂਟ ਫੀਸ ਵਿਦਿਆਰਥੀ ਭਰਦੇ ਹੈਗੇ ਆ ਤੇ ਸੱਠ ਪਰਸੈਂਟ ਸਰਕਾਰ ਦਿੰਦੀ ਹੈ, ਉਹਦੇ ਵਿੱਚ ਇਸ ਸੈਨੇਟ ਦੇ ਬੰਦੇ ਇਸ ਯੂਨੀਵਰਸਿਟੀ ਨੂੰ ਪੈਸੇ ਦੇ ਕੇ ਚਲਾਉਂਦੇ ਆ, ਉਹਨਾਂ ਦੀ ਨੁਮਾਇੰਦਗੀ ਨਾ ਹੋਏ, ਉਹ ਸੈਨੇਟ ਦਾ ਇਸ਼ੂ ਹੈਗਾ। ਜਿਹੜੀ ਪੰਜਾਬ ਦੀ ਬੋਲੀ ਦੇ ਉੱਤੇ ਇਹ ਚੰਡੀਗੜ੍ਹ ਖੋਹਿਆ ਗਿਆ ਹੈਗਾ, ਉਹ ਵੀ ਇੱਥੇ ਦਾ ਮੁੱਦਾ ਹੈਗਾ।
ਕੀ ਦੇਖਦੇ ਹੋ ਸਰ, ਜਿਸ ਤਰ੍ਹਾਂ ਦੀ ਇਹ ਮੂਵਮੈਂਟ ਚੱਲੀ ਆ, ਨੌਜਵਾਨਾਂ ਦੇ ਵਿੱਚ ਬੜੀ ਚੇਤਨਾ ਵਧੀ ਆ, ਕੀ ਲੱਗਦਾ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਵੇਲੇ ਇਹ ਮੁੱਦਾ ਬਣ ਸਕਦਾ ਕਿ ਪੰਜਾਬ ਦਾ ਜਿਹੜਾ ਚੰਡੀਗੜ੍ਹ ਆ ਖਾਸ ਕਰਕੇ ਇਹ ਜਿਹੜਾ ਉਹੀ ਪਾਰਟੀ ਅੱਗੇ ਆਊਗੀ? ਇਹ ਇੱਕ ਮੰਨ ਲਓ ਤੁਹਾਡੇ ਜਿਹੜਾ ਪੋਰਟਫੋਲੀਓ ਆਉਂਦਾ ਉਹਦੇ 'ਚ ਇਹ ਨੋਮੀਨੇਟ ਕਰੋਗੇ ਚੀਜ਼ ਨੂੰ?
ਮੇਰਾ ਖਿਆਲ ਹਰੇਕ ਪਾਰਟੀ ਜਿਹੜੀ ਪੰਜਾਬ 'ਚ ਚੋਣ ਲੜਦੀ ਹੈ, ਚੰਡੀਗੜ੍ਹ ਆਪਣਾ ਕੈਪੀਟਲ ਆਫ ਪੰਜਾਬ ਦਾ ਮੁੱਦਾ ਉਹਨਾਂ ਨੇ ਰੱਖਿਆ ਹੋਇਆ ਹੈਗਾ।
ਜੀ,
ਔਰ ਗੱਲ ਇਹ ਹੈ ਕਿ ਲੋਕ ਇਹਨੂੰ ਭੁੱਲ ਜਾਂਦੇ ਆ, ਪਰ ਜਿਹੜੇ ਵਿਦਿਆਰਥੀਆਂ ਨੇ ਉਰੇ ਇਕੱਠੇ ਹੋ ਕੇ ਇਸ ਨੂੰ ਮੁੜ ਜੀਵਤ ਕੀਤਾ ਹੈਗਾ, ਉਹਨਾਂ ਦਾ ਧੰਨਵਾਦ। ਇਹ ਹੁਣ ਕੋਈ ਵੀ ਪੰਜਾਬ 'ਚ ਸਿਆਸੀ ਪਾਰਟੀ ਇਸ ਨੂੰ ਚੱਕੇ ਬਿਨਾਂ ਮੇਰਾ ਖਿਆਲ ਅੱਗੇ ਸਿਆਸੀ ਜੀਵਨ ਨਹੀਂ ਬਿਤਾ ਸਕਦੀ।
ਜਿਸ ਤਰ੍ਹਾਂ ਦੇ ਆਪਾਂ ਨਵੇਂ ਨਵੇਂ ਜਿਹੜੇ ਮੁੰਡੇ ਲੀਡ ਕਰ ਰਹੇ ਆ, ਖਾਸ ਕਰਕੇ ਸਾਰਾ ਸਟੂਡੈਂਟ ਫਰੰਟ ਲੀਡ ਕਰ ਰਿਹਾ, ਕਿਵੇਂ ਦੇਖਦੇ ਹੋ ਆਉਣ ਵਾਲਾ ਭਵਿੱਖ ਪੰਜਾਬ ਦੇ ਵਿੱਚ ਜਿਹੜਾ ਹੈਗਾ ਇੱਕ ਆਪਾਂ ਕਹੀਏ ਰਿਪਰੈਜ਼ੈਂਟ ਦੇ ਤੌਰ ਤੇ ਪੋਲੀਟੀਕਲ ਪਾਰਟੀਆਂ 'ਚ ਮੁੰਡਿਆਂ ਦੀ ਜੇ ਆਉਣ ਵਾਲੇ ਟਾਈਮ ਦੇ ਵਿੱਚ ਆਉਂਦੇ ਆ ਤਾਂ ਕਿੱਦਾਂ ਦੇਖਦੇ ਹੋ ਵੀ ਜਿਹੜਾ, ਕਿਉਂਕਿ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਪੱਚੀ ਤੱਕ ਅੱਠ ਸਾਲ ਤੱਕ ਜਿਸ ਤਰ੍ਹਾਂ ਮਾਈਗ੍ਰੇਟ ਹੋਈ ਬਹੁਤ ਵੱਡੇ ਪੱਧਰ ਤੇ ਜਵਾਨੀ, ਕੀ ਦੁਬਾਰਾ ਤੋਂ ਲੱਗਦਾ ਕਿ ਪੰਜਾਬ ਦੀਆਂ ਜੜ੍ਹਾਂ ਦੁਬਾਰਾ ਲੱਗ ਰਹੀਆਂ?
ਦੇਖੋ, ਸਭ ਤੋਂ ਅੱਛੀ ਤੌਰ ਤਰੀਕਾ ਜਿਹੜਾ ਡੈਮੋਕ੍ਰੈਟਿਕ ਰਿਪਰੈਜ਼ੈਂਟੇਸ਼ਨ ਦਾ, ਇਸ ਸਟੂਡੈਂਟ ਬਾਡੀ ਨੇ ਜਮਹੂਰੀਅਤ ਦੇ ਪੱਖ 'ਚ ਇਹਨਾਂ ਨੇ ਕਾਨੂੰਨ ਪਸੰਦ ਤਰੀਕੇ ਨਾਲ, ਅਮਨ ਪਸੰਦ ਤਰੀਕੇ ਨਾਲ ਆਪਣੇ ਹੱਕ, ਫਰੀਡਮ ਆਫ ਥਾਟ ਐਕਸਪ੍ਰੈਸ਼ਨ, ਡੈਮੋਨਸਟ੍ਰੇਸ਼ਨ, ਇਹ ਸਾਰਾ ਕੁਝ ਇਹਨਾਂ ਨੇ ਕਰਕੇ ਦਿਖਾਇਆ। ਇਹ ਇਸ ਇਲਾਕੇ ਵਾਸਤੇ, ਆਪਣੇ ਜਮਹੂਰੀਅਤ ਭਵਿੱਖ ਵਾਸਤੇ ਇੱਕ ਲੈਬੋਰੇਟਰੀ ਹੈ ਔਰ ਇਹਨਾਂ ਨੇ ਉਸ ਲੈਬੋਰੇਟਰੀ 'ਚ ਪਾਸ ਹੋ ਕੇ ਨਿਕਲ ਰਹੇ ਹੈ। ਅਸੀਂ ਇਹਨਾਂ ਦੀ ਹਮਾਇਤ ਕਰਦੇ ਹਾਂ। ਇਸ ਤਰ੍ਹਾਂ ਹੀ ਸਮਾਜ 'ਚ ਤਰੱਕੀ ਆਉਂਦੀ ਹੈ, ਜਦ ਅਮਨ ਪਸੰਦ ਤਰੀਕੇ ਨਾਲ, ਕਾਨੂੰਨ ਪਸੰਦ ਤਰੀਕੇ ਨਾਲ, ਜਮਹੂਰੀਅਤ ਪਸੰਦ ਤਰੀਕੇ ਨਾਲ ਲੋਕ ਆਪਣੀ ਆਵਾਜ਼ ਉਠਾ ਕੇ ਤਬਦੀਲੀ ਮੰਗਦੇ ਹੈਗੇ ਆ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਇਹਨਾਂ ਦੀ ਕਿੱਦਾਂ ਸਪੋਰਟ ਕੀਤੀ ਨੇ? ਕਿਉਂਕਿ ਕੱਲ ਨੂੰ ਵੀਹ ਤਰੀਕ ਆ, ਸ਼ਾਇਦ ਪ੍ਰੈਸ ਕਾਨਫਰੰਸ ਵੀ ਕਰਨੀ ਇਹਨਾਂ ਨੇ, ਤੁਸੀਂ ਇਹਨਾਂ ਦੀ ਆਪਦੇ ਵੱਲੋਂ ਕਿਸ ਤਰ੍ਹਾਂ ਸਪੋਰਟ ਕਰੋਗੇ?
ਅਸੀਂ ਇਹਨਾਂ ਦੀ ਸਿਧਾਂਤਕ ਤੌਰ ਤੇ ਸਪੋਰਟ ਕਰਦੇ ਹਾਂ ਕਿ ਸੈਨੇਟ ਸੈਂਟਰ ਦੇ ਹੱਥ 'ਚ ਨਹੀਂ ਆਉਣੀ ਚਾਹੀਦੀ। ਲੋਕਲ ਫੈਡਰਲ ਲੈਵਲ ਤੇ ਵਿਦਿਆਰਥੀਆਂ ਦੇ ਪੱਖ ਦੇ ਵਿੱਚ ਰੈਪਰੈਜ਼ੈਂਟੇਸ਼ਨ, ਜਿਹੜੇ ਪੈਸੇ ਦੇ ਕੇ ਇਸ ਨੂੰ ਚਲਾਉਂਦੇ ਆ, ਉਹਨਾਂ ਦਾ ਇਹਦੇ ਵਿੱਚ ਰੈਪਰੈਜ਼ੈਂਟੇਸ਼ਨ ਹੋਣਾ ਚਾਹੀਦਾ ਹੈਗਾ, ਤਾਂ ਕਿ ਇਹ ਲੋਕਲ ਫੈਡਰਲ ਥਾਟ ਇੱਥੇ ਬਸ ਸਕੇ, ਪੰਜਾਬੀ ਸੋਚ ਇੱਥੇ ਬਸ ਸਕੇ। ਇਹ ਜ਼ਰੂਰੀ ਨਹੀਂ ਹੈ ਕਿ ਹਰੇਕ ਕੁਛ ਹਿੰਦੀ, ਹਿੰਦੂ, ਹਿੰਦੁਸਤਾਨ ਹੋਣਾ ਚਾਹੀਦਾ, ਪੰਜਾਬੀ ਪੰਜਾਬੀਅਤ ਵੀ ਉਰੇ ਬਸਣੀ ਚਾਹੀਦੀ ਹੈ।
ਹਾਂ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਵਨ ਨੇਸ਼ਨ ਵਨ ਲੈਂਗੁਏਜ, ਸਭ ਕੁਝ ਜਿਸ ਤਰ੍ਹਾਂ ਉਸ ਨੂੰ ਬਲ ਵੀ ਮਿਲ ਰਿਹਾ, ਜਿਸ ਤਰ੍ਹਾਂ ਬਿਹਾਰ ਇਲੈਕਸ਼ਨ ਦਾ ਰਿਜ਼ਲਟ ਮਿਲ ਰਿਹਾ, ਠੀਕ ਆ, ਕੀ ਦੇਖਦੇ ਹੋ ਕਿ ਆਉਣ ਵਾਲੇ ਟਾਈਮ ਦੇ ਜਿਹੜਾ ਪੰਜਾਬ ਦੇ ਵਿੱਚ ਫੈਡਰਲ ਜਿਹੜੇ ਸਿਸਟਮ ਸੀ, ਆਪਾਂ ਕੀ ਆਪਣੇ ਸੂਬੇ ਆ ਜਾਂ ਦੱਖਣ ਦੇ ਸੂਬੇ ਆ, ਉਹ ਲਗਾਤਾਰ ਆਵਾਜ਼ ਉਠਾਉਂਦੇ ਰਹਿੰਦੇ ਆ, ਕੀ ਲੱਗਦਾ ਕਿ ਜਿਸ ਤਰ੍ਹਾਂ ਬੀਜੇਪੀ ਲਗਾਤਾਰ ਜਿੱਤ ਰਹੀ ਆ ਤੇ ਇਸ ਤਰ੍ਹਾਂ ਦੀਆਂ ਆਵਾਜ਼ਾਂ ਉੱਠਣੀਆਂ ਇਹ ਕਾਮਯਾਬ ਹੋ ਜਾਣਗੀਆਂ?
ਦੇਖੋ ਜੀ, ਜਦ ਅੰਗਰੇਜ਼ ਉਰੇ ਹਾਵੀ ਸੀ, ਪੰਜਾਬ ਨੇ ਆਪਣੀ ਆਵਾਜ਼ ਬੁਲੰਦ ਕਰਨੀ ਸ਼ੁਰੂ ਕੀਤੀ। ਰਾਉਲਟ ਐਕਟ, ਜਿਵੇਂ ਹੁਣ ਐਨ ਐਸ ਏ ਹੈ, ਉਦੋਂ ਰਾਉਲਟ ਐਕਟ ਸੀਗਾ, ਉਹਦੇ ਬਰਖਲਾਫ ਲੋਕੀ ਉੱਠੇ, ਸਰਕਾਰਾਂ ਨੇ ਹਾਵੀ ਹੋ ਕੇ ਗੋਲੀਆਂ ਚਲਾ ਕੇ ਜਲਿਆਂਵਾਲਾ ਬਾਗ ਕਰਤਾ। ਪਰ ਜਿੰਨੀ ਦੇਰ ਲੋਕ ਆਪਣੀ ਹੋਂਦ ਰੱਖਦੇ ਆ, ਆਪਣੀ ਸੋਚ ਨੂੰ ਉਭਾਰਦੇ ਆ, ਉਸ ਨੂੰ ਪ੍ਰਗਟਾਉਂਦੇ ਹੈਗੇ ਆ, ਓਨੀ ਦੇਰ ਹਮੇਸ਼ਾ ਆਸ ਹੁੰਦੀ ਹੈ ਕਿ ਅਸੀਂ ਕੁਛ ਨਾ ਕੁਛ ਪ੍ਰਾਪਤ ਕਰਾਂਗੇ। ਜਿਹੜੇ ਸਾਡੇ ਸਾਹਮਣੇ ਚੁਣੌਤੀਆਂ, ਉਸ ਸਮੇਂ ਐਂ ਲੱਗਦਾ ਹੁੰਦਾ ਸੀ ਕਿ ਬਰਤਾਨੀਆ ਦੀ ਸਰਕਾਰ ਨਾਲ ਕੌਣ ਲੜ ਸਕਦਾ, ਪਰ ਅੱਗੇ ਜਾ ਕੇ ਇਸ ਗੱਲ ਦਾ ਅਸਰ ਪਿਆ। ਚਾਹੇ ਅਸੀਂ ਅੱਜ ਛੋਟੇ ਹਾਂ, ਇਹ ਵੱਡੀ ਗੱਲ ਕੀਤੀ ਹੈ ਇਹਨਾਂ ਨੇ ਤੇ ਇਹਦੇ ਨਤੀਜੇ ਵੱਡੇ ਹੋਣਗੇ।
ਲਾਸਟ ਵਾਰ ਤਰਨ ਤਾਰਨ ਦੀ ਜਿਮਨੀ ਚੋਣ ਤੋਂ ਬਾਅਦ ਜਿਸ ਤਰ੍ਹਾਂ ਇੱਕ ਬਿਆਨ ਵੀ ਆ ਕਿ ਸ਼ਾਇਦ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦਾ ਕਿ ਅਕਾਲੀ ਦਲ ਨਾਲ ਜਿਹੜਾ ਹੈਗਾ ਸਮਝੌਤਾ ਹੋ ਸਕਦਾ, ਕੀ ਬਿਆਨ ਹੈ ਜਾਂ ਮੀਡੀਆ ਦੇ ਵਿੱਚ ਇੱਕ ਪੋਸਟਰ ਹੀ ਚੱਲਦਾ ਰਿਹਾ?
ਦੇਖੋ, ਜਿਵੇਂ ਉਰੇ ਸਾਰੇ ਪੰਜਾਬੀ ਇਕੱਠੇ ਹੋ ਕੇ ਆਪਣੀ ਆਵਾਜ਼ ਬੁਲੰਦ ਕਰ ਰਹੇ ਆ, ਚਾਹੇ ਵੱਖ-ਵੱਖ ਸੋਚ ਦੇ ਹੋਣ, ਇਲਾਕਿਆਂ ਦੇ ਹੋਣ, ਅਸੀਂ ਵੀ ਚਾਹੁੰਦੇ ਹਾਂ ਕਿ ਜੋ ਪੰਜਾਬ ਨਾਲ ਹੋਇਆ ਉਹ ਇਕਜੁੱਟ ਹੋ ਕੇ ਆਪਣੀ ਗੱਲ ਅਸੀਂ ਕਰ ਸਕੀਏ। ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਜੋ ਬਰਗਾੜੀ ਦੇ ਵਿੱਚ ਬੇਅਦਬੀਆਂ ਹੋਈਆਂ, ਮਾਫੀਨਾਮੇ ਹੋਏ ਹੈ, ਜਿਹੜੇ ਕਤਲ ਕੀਤੇ ਗਏ ਆ ਸੰਗਤਾਂ ਦੇ, ਜਿਹੜੇ ਤਿੰਨ ਸੌ ਅਠਾਈ ਸਰੂਪ ਗਾਇਬ ਹੋਏ ਆ, ਜੋ ਸੁਮੇਧ ਸੈਣੀ ਨੂੰ ਪਾਲਿਆ ਹੈਗਾ, ਉਹ ਚੀਜ਼ਾਂ ਨੂੰ ਅਸੀਂ ਭੁੱਲ ਸਕਦੇ ਹੈਗੇ ਆ। ਉਹ ਇਲਜ਼ਾਮ ਪਹਿਲਾਂ ਵੀ ਲੱਗੇ ਹੈਗੇ ਆ, ਉਹ ਚੀਜ਼ਾਂ ਦਾ ਇਨਸਾਫ ਅਸੀਂ ਲੈਣਾ ਹੀ ਲੈਣਾ ਹੈਗਾ। ਪਰ ਜੇ ਆਪਾਂ ਪੰਜਾਬ ਦੇ ਪੱਖ ਤੇ ਏਕਾ ਕਰ ਸਕੀਏ ਸਿਧਾਂਤਕ ਤੌਰ ਤੇ, ਤਾਂ ਜੀ ਆਇਆਂ ਨੂੰ।
ਮਾਨ ਸਾਹਿਬ, ਇਹ ਕਿਵੇਂ ਦੋ ਗੱਲਾਂ ਰਲਣਗੀਆਂ? ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਇਹ ਇਹਨਾਂ ਚੀਜ਼ਾਂ ਦੇ ਦੋਸ਼ੀ ਨੇ ਤੇ ਦੂਸਰੇ ਪਾਸੇ ਅਕਾਲੀ ਦਲ ਨਾਲ ਤੁਸੀਂ ਸਮਝੌਤਾ ਕਰੋਗੇ, ਇਹ ਪੋਸੀਬਲ ਹੈਗਾ? ਇੱਕ ਇਹ ਵੀ ਆ, ਦੂਸਰੀ ਗੱਲ ਇਹ ਹੈ ਕਿ ਇੰਨਾ ਚਿਰ ਹੋ ਗਿਆ ਲਗਾਤਾਰ ਸਰਕਾਰਾਂ, ਕਾਂਗਰਸ ਬਣ ਗਈ ਸਰ, ਉਸ ਤੋਂ ਬਾਅਦ ਆਮ ਆਦਮੀ ਬਣ ਗਈ, ਜਿਹੜਾ ਇਨਸਾਫ ਜਿਉਂਦਾ ਤਿਉਂ ਹੀ ਹੈ, ਇਹਨੂੰ ਕਿਵੇਂ ਦੇਖਦੇ ਹੋ ਦੋਨੇ ਚੀਜ਼ਾਂ ਨੂੰ?
ਮੈਂ ਕਹਿੰਦਾ, ਮੈਂ ਸੋਚਦਾ ਹਰੇਕ ਚੀਜ਼ ਦੀ ਅੱਤ ਹੁੰਦੀ ਹੈਗੀ ਹੈ ਤੇ ਉਹਦਾ ਖਾਤਮਾ ਵੀ ਹੁੰਦਾ ਹੈਗਾ। ਤੇ ਅਸੀਂ ਸਮਝਦੇ ਹਾਂ ਕਿ ਅੱਜ ਜਿਵੇਂ ਉਰੇ ਨੌਜਵਾਨ ਉੱਠੇ ਹੈਗੇ ਆ, ਇਨਸਾਫ ਪ੍ਰਤੀ ਉਹਨਾਂ ਦੀ ਸੋਚ ਰਹੀ ਹੈ, ਇਹ ਪੰਜਾਬ 'ਚ ਵੱਧ ਰਹੀ ਹੈ ਤੇ ਇਨਸਾਫ ਵੱਲ ਲੋਕ ਵੱਧ ਰਹੇ ਆ ਤੇ ਚਾਹੁੰਦੇ ਆ। ਜਿੱਥੇ ਤੱਕ ਤੁਸੀਂ ਕਹਿੰਦੇ ਆ ਕਿ ਦੋ ਚੀਜ਼ਾਂ ਕਿਵੇਂ ਹੋ ਸਕਦੀਆਂ ਹੈਗੀਆਂ, ਮੈਂ ਕਹਿੰਦਾ ਕਿ ਨਹੀਂ ਹੋ ਸਕਦੀਆਂ। ਅਸੀਂ ਇਨਸਾਫ ਦੇ ਪੱਖ ਦੇ ਵਿੱਚ ਹੀ ਰਹਾਂਗੇ, ਪਰ ਜਿਹੜੇ ਉਹਨਾਂ ਦੇ ਜਥੇਦਾਰ ਜੁੜਨਾ ਚਾਹਣਗੇ, ਆਉਣਾ ਚਾਹਣਗੇ, ਅਸੀਂ ਉਹਨਾਂ ਨੂੰ ਆਮਦ ਵੀ ਦੇਵਾਂਗੇ, ਪਰ ਅਸੀਂ ਇਹ ਚੀਜ਼ਾਂ ਭੁੱਲ ਨਹੀਂ ਸਕਦੇ।
ਮਤਲਬ ਤੁਸੀਂ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਬਾਕੀ ਸਾਰੇ ਅਕਾਲੀ ਦਲ ਨਾਲ ਅਲਾਈਅੰਸ ਕਰ ਸਕਦੇ ਹੋ?
ਮੇਰਾ ਖਿਆਲ ਅਸੀਂ ਹੁਣ ਤੇਈ ਤਰੀਕ ਨੂੰ ਗੁਰੂ ਤੇਗ ਬਹਾਦਰ ਸਾਹਿਬ ਦਾ ਦੀਨਾ ਕਾਂਗੜ ਮਨਾ ਰਹੇ ਹਾਂ। ਉੱਥੇ ਅਸੀਂ ਸੱਦਾ ਹਮਖਿਆਲੀ ਪਾਰਟੀਆਂ ਨੂੰ ਦਿੱਤਾ ਹੋਇਆ ਹੈਗਾ ਤੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਇਕੱਠੇ ਹੋ ਕੇ ਹੁਣ ਪੰਜਾਬ ਦੇ ਉੱਤੇ ਜਿਵੇਂ ਐਜੂਕੇਸ਼ਨ ਪਾਲਿਸੀ ਗਲਤ ਹੈ, ਗੰਦੀਆਂ ਗੰਦੀਆਂ ਚੀਜ਼ਾਂ ਪੜ੍ਹਾਈਆਂ ਜਾ ਰਹੀਆਂ, ਗੁਰੂਆਂ ਦੇ ਬੇਅਦਬੀ ਦੇ ਨਾਲ ਅਭਿਆਸ ਦਿੱਤੇ ਜਾ ਰਹੇ ਹੈ, ਇਹਨੂੰ ਨੱਥ ਪਾਉਣ ਨੂੰ ਪੰਜਾਬ ਦੇ ਉੱਤੇ ਇਨਸਾਫ ਲਿਆਉਣ ਵਾਸਤੇ ਸਾਨੂੰ ਇਕੱਠੇ ਹੋ ਕੇ ਜਿੱਤ ਪ੍ਰਾਪਤ ਕਰਨੀ ਚਾਹੀਦੀ ਹੈ। ਪਰ ਜੇ ਸਿਧਾਂਤ ਤੋਂ ਵਾਂਝੇ ਹੋ ਕੇ ਕਰਨੀ ਹੈ, ਉਹ ਸਵਾਲ ਨਹੀਂ ਉੱਠ ਸਕਦਾ।
ਭਾਈ ਮਨਦੀਪ ਸਿੰਘ ਨੂੰ ਜਿੰਨੀਆਂ ਵੋਟਾਂ ਪਈਆਂ ਸੰਤੁਸ਼ਟ ਹੋ? ਕਿਉਂਕਿ ਤੁਸੀਂ ਸਾਰੇ ਹਮਖਿਆਲੀ ਪਾਰਟੀਆਂ ਵੀ ਇਕੱਠੀਆਂ ਸੀ, ਇੱਕ ਉਹ ਪਰਿਵਾਰ ਸੀ ਜਿਹਨੇ ਕੁਰਬਾਨੀ ਕੀਤੀ ਸੀ, ਜਿੰਨਾ ਸੰਗਤ ਨੇ ਮੰਨ ਲਓ ਜਿੰਨੀਆਂ ਵੋਟਾਂ ਪਈਆਂ ਸੰਤੁਸ਼ਟ ਹੋ
ਸਾਨੂੰ ਆਸ ਸੀ ਕਿ ਉਹ ਜਿੱਤਣਗੇ।
ਜੀ?
ਸਾਡੀ ਕਮੀ ਮੇਰਾ ਖਿਆਲ ਸਾਡੇ ਪਹੁੰਚ 'ਚ, ਸਾਡੇ ਦੱਸਣ 'ਚ ਹੋ ਸਕਦੀ ਹੈ।
ਕਮੀ ਕਿੱਥੇ ਰਹਿ ਗਈ ਫਿਰ?
ਸੰਗਤ ਦੇ ਉੱਤੇ ਜਿਹੜੀਆਂ ਲਾਲਚਾਂ ਤੇ ਦਬਾਅ ਪਾਏ ਗਏ, ਮੌਜੂਦਾ ਸਰਕਾਰਾਂ ਦੀਆਂ ਲਾਲਚਾਂ ਮਿਲੀਆਂ ਹੈਗੀਆਂ, ਇੱਥੇ ਸ਼ਾਇਦ ਕਮੀਆਂ ਹੋ ਸਕਦੀਆਂ ਹੈਗੀਆਂ, ਪਰ ਮੈਂ ਤਾਂ ਆਪਣੇ ਆਪ ਨੂੰ ਸੁਧਾਰਨ 'ਚ ਹੀ ਸਹਿਮਤ ਹਾਂ, ਕਿਉਂਕਿ ਸੰਗਤ ਦਾ ਤਾਂ ਫਤਵਾ ਮੰਨਣਾ ਪੈਂਦਾ।
ਸੋ ਤੁਸੀਂ ਸਮਾਂ ਦਿੱਤਾ ਮਾਨ ਸਾਹਿਬ, ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਜੀ।